ਤੇ ਤੁਸੀਂ ਇਹਦੇ ਤੋਂ ਬਹੁਤ ਵਧੀਆ ਮਹੀਨੇ ਦੀ ਇਨਕਮ ਕਰਨੀ ਸ਼ੁਰੂ ਕਰ ਦੋਗੇ। ਇਸ ਕੰਮ ਨੂੰ ਹਰ ਇੱਕ ਕੋਈ ਕਰ ਸਕਦਾ ਵਾ ਤੇ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਜਿਵੇਂ ਕਿ ਤੁਸੀਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਵੀਡੀਓ ਨੂੰ ਦੇਖ ਲਿਆ, ਉੱਦਾਂ ਦਾ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ ਅਤੇ ਬਹੁਤ ਹੀ ਆਸਾਨ ਤਰੀਕੇ ਨਾਲ। ਉਹ ਵੀਡੀਓ ਨੂੰ ਤੁਸੀਂ ਬਣਾ ਕੇ ਤੁਸੀਂ ਆਪਣੇ YouTube channel, Facebook ਅਤੇ Instagram ਤੇ ਤੁਸੀਂ ਅਪਲੋਡ ਕਰ ਦਿਓ ਤੇ ਜਦੋਂ ਉਹ ਵੀਡੀਓ ਤੁਹਾਡੀ ਅਪਲੋਡ ਹੋ ਗਈ, ਉਹ ਆਟੋਮੈਟਿਕ ਹੀ ਵਾਇਰਲ ਹੋ ਜਾਣੀ ਹੈ। ਜਿਹੜੀ ਇਹ ਵੀਡੀਓ ਇਹ ਆਟੋਮੈਟਿਕ ਹੀ ਥੋੜ੍ਹੇ ਦਿਨਾਂ ਬਾਅਦ ਇਹ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੇ ਹੈ, ਕਿਉਂਕਿ ਇਹ ਜਿਹੜੀ ਵੀਡੀਓ ਨੂੰ ਜਿਹੜੇ ਛੋਟੇ ਛੋਟੇ ਬੱਚੇ ਨੇ, ਜਿਹੜੇ L K G, nursery, U K G ਜਾਂ ਫਸਟ ਕਲਾਸ ਦੇ ਵਿੱਚ ਪੜ੍ਹਦੇ ਨੇ, ਉਹ ਇਹੋ ਜਿਹੀ ਵੀਡੀਓ ਨੂੰ ਬਹੁਤ ਜ਼ਿਆਦਾ ਦੇਖਦੇ ਨੇ। ਇਹੋ ਜਿਹੀ ਵੀਡੀਓ ਨੂੰ ਤੁਸੀਂ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਇਸ ਵੀਡੀਓ ਨੂੰ ਕਿਵੇਂ ਬਣਾਉਣਾ ਵਾ, ਕਿਵੇਂ ਬਣਾ ਕੇ ਤੁਸੀਂ ਇਸ ਵੀਡੀਓ ਨੂੰ ਕਿਵੇਂ ਤੁਸੀਂ ਐਡਿਟ ਕਰਨਾ ਵਾ, ਐਡਿਟ ਕਰਕੇ ਤੁਸੀਂ ਕਿਵੇਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ ਵਾ ਤੇ ਅਪਲੋਡ ਕਰਕੇ ਤੁਸੀਂ Facebook, YouTube, Instagram ਤੇ ਤੇ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਇਹਦੇ ਵਿੱਚ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਇਹ ਬਹੁਤ ਹੀ ਸੌਖਾ ਤੇ ਆਸਾਨ ਟੌਪਿਕ ਆ ਤੇ ਇਹ ਜਿਹੜਾ ਟੌਪਿਕ ਆ ਇਹਨੂੰ ਹਰ ਕੋਈ ਬੰਦਾ ਕਰ ਸਕਦਾ ਵਾ, ਚਾਹੇ ਉਹ ਲੇਡੀਜ਼ ਆ ਜਾਂ ਫਿਰ ਉਹ ਜੈਂਟਸ ਆ, ਚਾਹੇ ਉਹ ਪੜ੍ਹਿਆ ਲਿਖਿਆ ਵਾ ਜਾਂ ਫਿਰ ਉਹ ਅਨਪੜ੍ਹ ਆ, ਜਾਂ ਫਿਰ ਉਹ ਹਾਊਸ ਵਾਈਫ ਆ, ਜਾਂ ਫਿਰ ਉਹ ਗੌਰਮੈਂਟ ਜੋਬ ਕਰਦਾ ਜਾਂ ਫਿਰ ਪ੍ਰਾਈਵੇਟ ਜੋਬ ਕਰਦਾ, ਜਾਂ ਫਿਰ ਤੁਸੀਂ ਸਟੂਡੈਂਟ ਹੋ। ਇਸ ਕੰਮ ਨੂੰ ਹਰ ਇੱਕ ਕੋਈ ਕਰ ਸਕਦਾ ਵਾ। ਇਹਨੂੰ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਤੇ ਕਰਕੇ ਦਿਖਾਵਾਂਗਾ ਤੁਸੀਂ ਕਿਹੜੀ ਐਪਲੀਕੇਸ਼ਨ ਨੂੰ ਤੁਸੀਂ ਡਾਊਨਲੋਡ ਕਰਨਾ ਵਾ, ਡਾਊਨਲੋਡ ਕਰਕੇ ਤੁਸੀਂ ਕਿਵੇਂ ਵੀ ਤੁਸੀਂ ਉੱਤੇ ਵਰਕ ਕਰਨਾ ਵਾ, ਵਰਕ ਕਰਨ ਤੋਂ ਬਾਅਦ ਤੁਸੀਂ ਉਹਦੀ ਐਡੀਟਿੰਗ ਹੈ ਜਿਹੜੀ ਐਡੀਟਿੰਗ ਕਿਵੇਂ ਕਰਨੀ ਹੈ, ਐਡੀਟਿੰਗ ਕਰਨ ਤੋਂ ਬਾਅਦ ਤੁਸੀਂ ਉਹਨੂੰ ਪ੍ਰੋਪਰਲੀ ਤਰੀਕੇ ਨਾਲ ਇੱਕ ਪ੍ਰੋਫੈਸ਼ਨਲ ਵੀਡੀਓ ਬਣਾ ਲੈਣਾ। ਕਿਉਂਕਿ ਦੇਖੋ ਉਹ ਜਿਹੜਾ ਵੀਡੀਓ ਉਹ ਆਪਾਂ ਵੀਡੀਓ ਕਿਸੇ ਐਪਲੀਕੇਸ਼ਨ ਤੋਂ ਆਪਾਂ ਡਾਊਨਲੋਡ ਕਰਨਾ, ਡਾਊਨਲੋਡ ਕਰਕੇ ਆਪਾਂ ਉਹਦੀ ਸਕਰੀਨ ਰਿਕਾਰਡਿੰਗ ਕਰਨੀ ਹੈ। ਸਕਰੀਨ ਰਿਕਾਰਡਿੰਗ ਕਰਨ ਤੋਂ ਬਾਅਦ ਆਪਾਂ ਉਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਐਡੀਟਿੰਗ ਕਰਨੀ ਹੈ। ਬਸ ਐਡੀਟਿੰਗ ਕਰਕੇ ਆਪਾਂ ਉਹਨੂੰ ਆਪਣੇ YouTube channel ਦੇ ਉੱਤੇ ਅਪਲੋਡ ਕਰ ਦੇਣਾ। ਇਹਦੇ ਨਾਲ ਕੀ ਹੈ ਕਿ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਵੀ ਨਹੀਂ ਆਏ ਆਏਗਾ ਤੇ ਤੁਸੀਂ ਇਹਦੇ ਤੋਂ ਬਹੁਤ ਵਧੀਆ ਮਹੀਨੇ ਦੀ ਇਨਕਮ ਕਰਨੀ ਸ਼ੁਰੂ ਕਰ ਦੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਬਰੀਕੀ ਵਾਲਾ ਕੰਮ ਆ। ਜੇ ਤੁਸੀਂ ਵੀਡੀਓ ਨੂੰ ਕੱਟ-ਕੱਟ ਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਉਹ ਕਿਹੜੀ ਐਪਲੀਕੇਸ਼ਨ ਨੂੰ ਕਿਵੇਂ ਤੁਸੀਂ ਡਾਊਨਲੋਡ ਕਰਨਾ ਤੇ ਉੱਤੇ ਤੁਸੀਂ ਕਿਵੇਂ ਗੇਮ ਖੇਡਣੀ ਆ, ਉਹ ਪ੍ਰੋਪਰਲੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਉਹ ਆਓ ਜੀ ਆਪਾਂ ਚੱਲਦੇ ਆ ਮੋਬਾਈਲ ਸਕਰੀਨ ਦੇ ਉੱਤੇ ਜੀ। ਪਹਿਲਾਂ ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ ਤਾਂ ਇੱਥੇ ਜਾ ਕੇ ਤੁਸੀਂ ਲਿਖਣਾ A B C Kids, A B C Kids ਆ ਗਿਆ, ਇੱਥੇ ਟੱਚ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇਹ ਤੁਹਾਨੂੰ ਇੱਦਾਂ ਦੀ ਕੁਛ ਐਪਲੀਕੇਸ਼ਨ ਤੁਹਾਨੂੰ ਦਿਖਾਏਗਾ। ਤੁਸੀਂ ਕੀ ਕਰਨਾ, ਜਿਹੜੀ ਮਰਜ਼ੀ ਇਹਨਾਂ ਦੇ ਵਿੱਚੋਂ ਤੁਸੀਂ ਡਾਊਨਲੋਡ ਕਰ ਲੈਣੀ ਆ। ਮੈਂ ਆਹ ਪਹਿਲੇ ਵਾਲੀ ਡਾਊਨਲੋਡ ਕੀਤੀ ਹੋਈ ਹੈ A B C Kids tracking, ਮੈਂ ਇੱਥੇ ਕਲਿੱਕ ਕਰ ਦੇਣਾ, ਇਹ ਓਪਨ ਹੋ ਜਾਏਗੀ।
ਓਪਨ ਕਰਨ ਤੋਂ ਬਾਅਦ ਤੁਹਾਨੂੰ ਕੋਈ ਇੱਦਾਂ ਦਾ ਇਹਦਾ ਇੰਟਰਫੇਸ ਦੇਖਣ ਨੂੰ ਆਊਗਾ। ਤੇ ਜਿਹੜਾ ਇੰਟਰਫੇਸ ਆਊਗਾ, ਤੁਸੀਂ ਇਹਨੂੰ ਦੇਖਣਾ ਥੋੜ੍ਹੀ ਦੇਰ ਤੱਕ। ਮੈਂ ਇਹਦੇ ਵੀਡੀਓ ਵਿੱਚ ਤੁਹਾਨੂੰ ਪੂਰੀ ਮੈਂ ਸ਼ੂਟ ਕਰਕੇ, ਐਡੀਟਿੰਗ ਕਰਕੇ ਵੀ ਤੁਹਾਨੂੰ ਦਿਖਾਊਂਗਾ। ਹੁਣ ਦੇਖੋ, ਤੁਹਾਡੇ ਸਾਹਮਣੇ ਵੀ ਕਿੰਨੇ ਇੰਟਰਫੇਸ ਦਿਖਾ ਰਿਹਾ ਵੀ ਤੁਸੀਂ ਜਿਵੇਂ ਦੇ ਵੀ ਤੁਸੀਂ ਗੇਮ ਚਲਾਉਣਾ ਚਾਹੁੰਦੇ ਹੋ, ਉਹ ਚਲਾ ਸਕਦੇ ਹੋ। ਅਗਰ ਤੁਸੀਂ ਇੱਥੇ ਕਰੋਗੇ, ਇੱਥੇ ਏ ਬੀ ਸੀ ਪੜ੍ਹਾ ਦੇਗਾ, ਹੈ ਨਾ। ਅਗਰ ਤੁਸੀਂ ਇੱਥੇ ਕਰੋਗੇ ਜੇ ਤੇ ਤੁਹਾਨੂੰ ਅਲੱਗ ਤਰ੍ਹਾਂ ਤੋਂ ਦਿਖਾ ਦੇਗਾ। ਹੁਣ ਮੈਂ ਇਹਦੇ ਵਿੱਚ ਚਾਹੁੰਦਾ ਵਾਂ ਕਿ ਜਿਵੇਂ ਮੰਨ ਕੇ ਤੁਸੀਂ ਐਮ 'ਤੇ ਕਲਿੱਕ ਕੀਤਾ ਨਾ, ਇਹ ਜਿਹੜੀ ਐਮ ਵਾਲੀ ਗੇਮ ਆ, ਇਹ ਅਪਲੋਡ ਹੁੰਦੀ ਆ। ਦੇਖੋ, ਹੁਣ ਇੱਥੇ ਲਿਖਿਆ ਆਇਆ, ਇੱਥੇ ਆਇਆ ਵਾ ਟੈਪ ਦੀ ਕਾਰਡ। ਤੁਸੀਂ ਕਿਸੇ ਵੀ ਕਾਰਡ 'ਤੇ ਤੁਸੀਂ ਟੈਪ ਕਰਦੇ ਟੱਚ ਕਰਨੀ ਜੀ। ਤੁਸੀਂ ਟੱਚ ਕਰਨਾ, ਇੱਥੇ ਐਚ ਆ ਗਿਆ। ਹੁਣ ਇੱਥੇ ਟੱਚ ਕਰੋ, ਇੱਥੇ ਐਚ ਆ ਗਿਆ, ਠੀਕ ਹੈ ਜੀ। ਆਹ ਦੇਖੋ, ਜਾਣੀ ਕਿ ਸਹੀ ਹੋ ਗਿਆ। ਹੁਣ ਇਹ ਤੁਹਾਨੂੰ ਅੱਗੇ ਲੈ ਕੇ ਜਾਏਗਾ। ਤੁਸੀਂ ਹੋਰ ਅੱਗੇ ਟੱਚ ਕਰ ਸਕਦੇ ਹੋ, ਸਾਰੇ ਦੇ ਅੱਗੇ ਇੱਦਾਂ ਇੱਦਾਂ ਸਾਰਾ ਸਾਰਾ 'ਤੇ ਟੱਚ ਕਰੀ ਜਾਣਾ। ਕਦੇ ਇੱਥੇ ਕਰਤਾ, ਕਦੇ ਇੱਥੇ ਕਰਤਾ, ਇੰਨਾ ਆ ਗਿਆ ਨਾ, ਫਿਰ ਤੁਸੀਂ ਇੱਥੇ ਕਰਤਾ, ਜਾਣੀ ਇੱਦਾਂ ਕਰੀ ਜਾਣਾ। ਹੁਣ ਇੱਦਾਂ ਜਿਵੇਂ ਤੁਸੀਂ ਕਰੀ ਜਾਣਾ, ਇਹਦੇ ਵਿੱਚ ਤੁਸੀਂ ਨਾ ਵੋਇਸ ਦੇਈ ਜਾਣੀ ਜੋ ਵੀ ਆਊਗਾ। ਮੰਨ ਲਓ ਮੈਂ ਇੱਥੇ ਟੱਚ ਕੀਤੇ ਤੇ ਆਇਆ ਆਈ, ਹੁਣ ਮੈਂ ਇੱਥੇ ਟੱਚ ਕਰਦਾ ਆਈ, ਇੱਥੇ ਟੱਚ ਕਰਨਾ ਐਲ, ਹੈ ਨਾ। ਇੱਦਾਂ ਤੁਸੀਂ ਕਿਸੇ ਚੀਜ਼ 'ਤੇ ਵੀ ਤੁਸੀਂ ਟੱਚ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਮੈਂ ਤੁਹਾਨੂੰ ਦੱਸਦਾ ਵੀ ਜੇ ਤੁਸੀਂ ਮਤਲਬ ਕਿ ਹੋਰ ਗੇਮ 'ਤੇ ਜਾਣਾ ਵਾ, ਹੁਣ ਤੁਸੀਂ ਪਿੱਛੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਹਿੰਦੇ, ਜਿਵੇਂ ਮੈਂ ਹੁਣ ਬੈਕਗਰਾਊਂਡ 'ਤੇ ਮੰਨ ਕੇ ਚੱਲੋ ਆਹ ਜਿੱਥੇ ਆ ਵਾ ਨਾ, ਮੈਂ ਆਹ ਗੇਮ ਲਾ ਲੈਂਦਾ ਇਹ ਨਹੀਂ, ਮੈਂ ਇੱਥੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਥੋੜ੍ਹੀ ਦੇਰ ਤੱਕ ਤੁਸੀਂ ਵੇਟ ਕਰਨਾ ਵਾ, ਫਿਰ ਤੁਹਾਨੂੰ ਪਤਾ ਨਵੀਂ ਸ਼ੀਟ ਹੋਈ। ਇੱਥੇ ਲਿਖਿਆ ਟੱਚ ਇਸ ਲੈਟਰ, ਇੱਥੇ ਕੀ ਇਹਨਾਂ ਕਹੋਗੇ ਤੁਸੀਂ ਇਸ ਨੂੰ ਟੱਚ ਕਰੋ। ਜਦੋਂ ਤੁਸੀਂ ਟੱਚ ਕਰੋਗੇ, ਇੱਥੇ ਆ ਜਾਊਗੀ, ਤੁਸੀਂ ਟੱਚ ਕਰ ਦੇਣਾ। ਹੁਣ ਅੱਗੇ ਆਏਗਾ, ਆਹ ਦੇਖੋ, ਇਹ ਜਿੱਦਾਂ ਜਿੱਦਾਂ ਆਈ ਜਾਣਗੇ, ਤੁਸੀਂ ਇਸ 'ਤੇ ਟੱਚ ਕਰੀ ਜਾਣਾ, ਤੁਸੀਂ ਨਾਲ ਬੋਲੀ ਜਾਣਾ ਇਸ, ਹੈ ਨਾ, ਇੱਥੇ ਇਸ, ਠੀਕ ਆ, ਇਸ, ਹਾਂ, ਇੱਦਾਂ ਤੁਸੀਂ ਟੱਚ ਕਰੀ ਜਾਣਾ, ਕਰਨਾ ਇਸ 'ਤੇ ਹੀ ਆ। ਤੁਹਾਨੂੰ ਅਲੱਗ ਅਲੱਗ ਲਿਖਿਆ, ਦੇਖੋ, ਐਸ ਆ ਗਿਆ, ਠੀਕ ਆ, ਉਹ ਵੀ ਇਸ ਆਰ, ਆਰ 'ਤੇ ਨਹੀਂ ਕਰਨਾ, ਐਫ ਆ ਗਿਆ, ਇਹ ਤੋਂ ਆਰ ਆ ਗਿਆ, ਐਫ ਆ ਗਿਆ, ਪਤਾ ਨਹੀਂ ਟੱਚ ਕਰਨਾ, ਤੁਸੀਂ ਇਸ 'ਤੇ ਟੱਚ ਕਰਨਾ, ਠੀਕ ਆ। ਆ ਐਸ ਆ ਗਿਆ, ਟੱਚ ਕਰਤਾ, ਫਿਰ ਐਸ ਆ ਗਿਆ, ਅੱਜ ਹੀ ਜੀ ਤੇ ਟੱਚ ਕਰਨਾ, ਤੁਸੀਂ ਐਸ 'ਤੇ ਟੱਚ ਕਰਤਾ ਤੂੰ, ਠੀਕ ਆ। ਹੁਣ ਪੀ ਆ ਗਿਆ, ਪੀ 'ਤੇ ਵੀ ਟੱਚ ਕਰਨਾ, ਆ ਐਸ ਆ ਗਿਆ, ਇਸ 'ਤੇ ਟੱਚ ਕਰਤਾ, ਇਸ 'ਤੇ ਫੇਰ ਟੱਚ ਕਰਤਾ। ਇੱਦਾਂ ਲੱਗ ਤੋਂ ਦੇਖੋ, ਇਹ ਤੁਹਾਡਾ ਜਿਹੜਾ ਜਿਹੜਾ ਇਹ ਇਸ ਕੰਪਲੀਟ ਹੈ। ਜੇ ਹੁਣ ਇਹ ਤੁਹਾਨੂੰ ਅੱਗੇ ਨਹੀਂ ਇਸ ਫੋਰ ਸੀ ਸਿਫ ਹੋ ਗਈ, ਠੀਕ ਆ। ਹੁਣ ਇੱਥੇ ਅੱਗੇ ਦਾ ਫੋਰਵਰਡ ਦਾ ਟੋ ਨਿਸ਼ਾਨਾ, ਤੁਸੀਂ ਇਹਨੂੰ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇਹ ਤੁਹਾਨੂੰ ਅਗਲੀ ਤੇ ਲੈ ਜਾਏਗਾ। ਇੱਥੇ ਬੋਲਦਾ ਟੱਚ ਲੈਟਰ ਜੇ, ਤੁਸੀਂ ਜੇ ਤੇ ਟੱਚ ਕਰ ਦੇਣਾ। ਜੇ ਤੁਸੀਂ ਟੱਚ ਕਰਕੇ ਸਿੱਟੋਗੇ, ਇਹ ਆ ਗਈ ਮੱਛੀ ਵੀ ਨਾ, ਦੇਖੋ, ਤੁਸੀਂ ਇੱਥੇ ਟੱਚ ਕਰਨਾ। ਆ ਵੀ ਆ ਗਿਆ, ਵੀ ਨੂੰ ਨਹੀਂ ਤੁਸੀਂ ਕਲਿੱਕ ਕਰਨਾ, ਤੁਸੀਂ ਅੱਗੇ ਦੇਖਣਾ, ਉਹ ਸੌਰੀ, ਵੀ ਤੇ ਹੋ ਗਿਆ। ਆਪਾਂ ਜੇ ਤੇ ਕਲਿੱਕ ਕਰਨਾ, ਆਪਾਂ ਜੇ ਤੇ ਕਲਿੱਕ ਕੀਤਾ, ਆ ਵਾਈ ਆ ਗਈ, ਆਪਾਂ ਇਹਨੂੰ ਉੱਪਰ ਨੂੰ ਲੈ ਜਾਣਾ। ਜੇ ਆ ਗਿਆ, ਫੇਰ ਅੱਗੇ ਲੈ ਕੇ ਜਾਣਾ ਆਪਾਂ। ਪੀ, ਪੀ ਆ ਗਈ, ਪੀ ਤੇ ਨਹੀਂ ਜਾਣਾ ਆਪਾਂ। ਆ ਜੇ ਆ ਗਈ, ਆਪਾਂ ਇਹਨੂੰ ਨੀਚੇ ਉੱਪਰ ਲੈ ਗਏ ਆਪਾਂ ਜੇ। ਹੁਣ ਅੱਗੇ ਫੇਰ ਜੇ ਆ ਗਿਆ, ਪੀ ਆ ਗਈ, ਨਹੀਂ ਉੱਪਰ ਦੀ ਕਰ ਦੇਣਾ ਆਪਾਂ ਜੇ ਤੇ। ਆ ਵੀ ਆ ਗਿਆ ਜੇ, ਜੇ ਆਪਾਂ ਜੇ ਹੀ ਜੇ ਇਕੱਠੇ ਕਰਨੀ ਆ। ਜਿੱਦਾਂ ਜਦੋਂ ਤੁਸੀਂ ਜੇ ਇਕੱਠੇ ਕਰੀ ਜਾਓਗੇ ਨਾ, ਆਹ ਦੇਖੋ, ਸਾਰੇ ਥੱਲੇ ਨੀਚੇ ਲਾਈਨ ਆ, ਇਹ ਤੁਹਾਨੂੰ ਆਟੋਮੈਟਿਕ ਕੰਪਲੀਟ ਹੋਈ ਜਾਊਗੀ, ਠੀਕ ਆ। ਤੁਸੀਂ ਇੱਦਾਂ ਹੀ ਜਾਣਾ, ਪਿੱਛੇ ਨੂੰ ਆ ਜਾਓ। ਆਹ ਦੇਖੋ, ਫੇਰ ਆ ਗਿਆ ਜੇ, ਹੁਣ ਇਹ ਮਾਰੇ ਤਾਂ ਇਹ ਨਹੀਂ ਚਾਹੀਦਾ ਆਪਾਂ ਨੂੰ ਵੀ ਗਲਤੀ ਨਾਲ ਆ ਗਿਆ ਆਪਣੇ ਕੋਲ। ਆਪਾਂ ਜਾਣੀ ਕਿ ਇੱਦਾਂ ਇੱਦਾਂ ਆਪਾਂ ਇਕੱਠੇ ਇੱਦਾਂ ਕਰੀ ਜਾਣੇ ਇਹਨਾਂ ਨੂੰ ਜਦੋਂ ਤੱਕ ਆ ਵੀ ਜੇ ਆ ਗਿਆ ਨਾ, ਹੁਣ ਆ ਵੀ ਜੇ ਆ ਗਿਆ। ਹੁਣ ਮੈਂ ਤੁਹਾਨੂੰ ਦਿਖਾਉਂਦਾ, ਜਿੱਦਾਂ ਜਦੋਂ ਤੁਸੀਂ ਇਹ ਕਰੀ ਜਾਓਗੇ ਉੱਦਾਂ ਉੱਦਾਂ ਤੁਸੀਂ ਇਹ ਕੰਪਲੀਟ ਕਰੀ ਜਾਓਗੇ, ਠੀਕ ਆ। ਹੁਣ ਮੈਂ ਇਹ ਦੱਸਦਾ, ਹੁਣ ਇਹ ਦੇਖੋ ਤੁਹਾਡਾ ਹੋ ਗਿਆ। ਹੁਣ ਦੇਖੋ ਤੁਸੀਂ ਜਿਵੇਂ ਕਿ ਮੈਂ ਤੁਹਾਨੂੰ ਫੋਨ ਦੇ ਵਿੱਚ ਦੱਸਿਆ ਸੀਗਾ ਤੁਸੀਂ ਕਿਵੇਂ ਤੁਸੀਂ ਉਹਨੂੰ ਡਾਊਨਲੋਡ ਕਰਕੇ ਤੁਸੀਂ ਨਾ ਇੱਕ ਮਤਲਬ ਵੀ ਇਸ ਤਰ੍ਹਾਂ ਤੁਸੀਂ ਗੇਮ ਖੇਡ ਲੈਣੀ ਹੈ। ਗੇਮ ਖੇਡਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਸੀਂ ਜਾਣਾ ਵਾ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਸੀਂ ਜਾ ਕੇ ਹੁਣ ਆਪਾਂ ਇਹਦੀ ਐਡੀਟਿੰਗ ਕਰਨੀ ਹੈ। ਐਡੀਟਿੰਗ ਕਿਵੇਂ ਕਰਨੀ ਆ ਉਹ ਵੀ ਮੈਂ ਤੁਹਾਨੂੰ ਹੁਣ ਦੱਸਦਾ ਵਾਂ। ਅਗਲਾ ਜਿਹੜਾ ਆਪਣਾ ਪੜਾਅ ਵਾ ਉਹ ਹੋਏਗਾ ਵਾ ਆਪਾਂ ਇਹਨੂੰ ਐਡਿਟ ਕਰਨਾ ਵਾ। ਕਿਵੇਂ ਐਡਿਟ ਕਰਨਾ ਵਾ ਜੀ, ਆਓ ਜੀ ਚੱਲਦੇ ਆਪਾਂ ਫੇਰ ਮੋਬਾਈਲ ਦੀ ਸਕਰੀਨ ਦੇ ਉੱਤੇ ਜੀ। ਤੁਸੀਂ ਕੀ ਕਰਨਾ, ਗੇਮ ਖੇਡਣ ਬਾਅਦ ਤੁਸੀਂ ਆਪਣੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ। ਵੀ ਐਨ ਵੀਡੀਓ ਐਡੀਟਿੰਗ ਦੇ ਵਿੱਚ ਆ ਕੇ ਆਪਾਂ ਇੱਥੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਨਾ। ਇੱਥੇ ਲਿਖਿਆ ਨਿਊ ਪ੍ਰੋਜੈਕਟ, ਆਪਾਂ ਨਿਊ ਪ੍ਰੋਜੈਕਟ ਤੇ ਕਲਿੱਕ ਕਰਾਂਗੇ। ਜਿਹੜੀ ਵੀ ਤੁਸੀਂ ਗੇਮ ਖੇਡੀ ਸੀ ਉਹ ਤੁਹਾਡੇ ਇੱਥੇ ਡਾਊਨਲੋਡ ਹੋ ਚੁੱਕੀ ਹੈ। ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਨੈਕਸਟ ਕਰ ਦੇਣਾ। ਇਹ ਤੁਹਾਡੇ ਫੋਨ ਦੇ ਵਿੱਚ ਇੱਦਾਂ ਆ ਜਾਏਗੀ, ਠੀਕ ਹੈ। ਆਪਾਂ ਹੁਣ ਇਹਨੂੰ ਜਿਹੜੀ ਆਪਾਂ ਇਹਨੂੰ ਹੁਣ ਆਪਾਂ ਐਡੀਟਿੰਗ ਕਰਨੀ ਹੈ, ਐਡੀਟਿੰਗ ਕਿਸ ਤਰੀਕੇ ਨਾਲ ਕਰਨੀ ਹੈ ਹੁਣ ਦੇਖੋ ਇਹ ਜਿਹੜੀ ਗੇਮ ਹੈ ਦੱਸੀ ਚੱਲਦੀ ਵੀ ਆਪਾਂ ਕੀ ਕਰਨਾ ਵਾ।
ਤੁਸੀਂ ਕੀ ਕਰਨਾ, ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਵਿੱਚ ਚਲੇ ਜਾਣਾ, ਤਾਂ ਇੱਥੇ ਜਾ ਕੇ ਤੁਸੀਂ ਲਿਖਣਾ ਏ ਬੀ
ਆਪਾਂ ਇਹਨੂੰ ਜਿਹੜੀ ਗੇਮ ਖੇਡੀ ਸੀ ਆਹ ਜਿਹੜਾ ਹਿੱਸਾ ਵਾ ਆਪਾਂ ਇਹਦਾ ਇਹ ਸਾਰਾ ਕਲਿੱਕ ਡਿਲੀਟ ਕਰ ਦੇਣਾ। ਆਪਾਂ ਜਿਹੜੀ ਗੇਮ ਖੇਡੀ ਸੀ ਆਪਾਂ ਸਿਰਫ ਉਹ ਆ ਵੀ ਡਿਲੀਟ ਕਰ ਦੇਣਾ। ਆਪਾਂ ਇੱਥੋਂ ਗੇਮ ਚੱਕਾਂਗੇ, ਆਪਾਂ ਸਿਰਫ ਆਪਾਂ ਇੱਥੋਂ ਗੇਮ ਚੱਕਾਂਗੇ। ਆਪਾਂ ਤਾਂ ਕੈਂਚੀ ਲਈ ਆਈ ਹੈ, ਇੱਥੇ ਆਪਾਂ ਕਲਿੱਕ ਕਰਾਂਗੇ। ਜਿਹੜਾ ਤਾਂ ਪਹਿਲਾ ਪਾਰਟ ਆ, ਇਹ ਜਿਹੜਾ ਪਾਰਟ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੂੰ ਆਪਾਂ ਇੱਥੋਂ ਡਿਲੀਟ ਲਿਖਿਆ, ਦੇਖੋ ਡਿਲੀਟ ਤਾਂ ਆਪਾਂ ਇਹਨੂੰ ਕਲਿੱਕ ਕਰ ਦਾਂਗੇ। ਆਹ ਦੇਖੋ ਜਿਹੜੀ ਆਪਾਂ ਗੇਮ ਖੇਡੀ ਸੀ ਉਹ ਜਿਹੜੀ ਗੇਮ ਇੱਥੇ ਆ ਗਈ ਹੈ, ਦੇਖੋ ਠੀਕ ਹੈ ਜੀ।
ਇੱਥੇ ਆਇਆ ਵਾ ਟੇਪ ਦੀ ਕਾਰਡ, ਤੁਸੀਂ ਕਿਸੇ ਵੀ
ਹੁਣ ਆਪਾਂ ਇਹਨੂੰ ਅੱਗੇ ਲੈ ਜਾਂਗੇ, ਅੱਗੇ ਲੈ ਜਾਂਗੇ। ਹੁਣ ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ, ਹੁਣ ਦੇਖੋ ਆਹ ਜਿਹੜਾ ਹਿੱਸਾ ਸੀ ਜਿਹੜਾ ਆਹ ਵੀ ਆਪਾਂ ਇੱਥੋਂ ਡਿਲੀਟ ਕਰ ਦੇਣਾ। ਆਹ ਜਿਹੜਾ ਇਹ ਆਪਾਂ ਇੱਥੋਂ ਡਿਲੀਟ ਕਰਾਂਗੇ, ਕੈਂਚੀ 'ਤੇ ਕਲਿੱਕ ਕਰਾਂਗੇ, ਫਿਰ ਆਪਾਂ ਆਹ ਵੀ ਡਿਲੀਟ ਕਰ ਦਾਂਗੇ। ਆਹ ਹਿੱਸਾ ਆਪਾਂ ਲੈ ਕੇ ਨਹੀਂ ਜਾਣਾ, ਇਸ ਤੋਂ ਆਪਾਂ ਸ਼ੁਰੂ ਕਰਨਾ ਪਿਆ ਤੇ ਕਲਿੱਕ ਕਰਾਂਗੇ। ਹੁਣ ਆਹ ਜਿਹੜਾ ਵਿਚਲਾ ਹਿੱਸਾ ਵਾ ਆਪਾਂ ਇਹਨੂੰ ਡਿਲੀਟ ਕਰ ਦਾਂਗੇ। ਆਹ ਡਿਲੀਟ ਹੋ ਗਿਆ। ਆਪਾਂ ਹੁਣ ਅੱਗੇ ਜਾਵਾਂਗੇ, ਅੱਗੇ ਆਪਾਂ ਇਸੀ ਤਰ੍ਹਾਂ ਜਾਵਾਂਗੇ। ਆਹ ਦੇਖੋ ਜਿਹੜੀ ਆਪਾਂ ਗੇਮ ਖੇਡੀ ਸੀਗੀ ਉਹ ਸਾਰੀ ਆ ਗਈ ਆ। ਹੁਣ ਜਿਹੜਾ ਵੀ ਪਾਰਟ ਆਏਗਾ ਆਪਾਂ ਇਹਨੂੰ ਡਿਲੀਟ ਕਰ ਦਾਂਗੇ। ਹੁਣ ਆਪਾਂ ਨੂੰ ਆਹ ਪਾਰਟ ਆ ਗਿਆ, ਆਹ ਵੀ ਪਾਰਟ ਆਪਾਂ ਨੂੰ ਚਾਹੀਦਾ ਨਹੀਂ, ਆਪਾਂ ਨੂੰ ਪਾਰਟ ਇੱਥੋਂ ਤੱਕ ਹੀ ਚਾਹੀਦਾ। ਆਪਾਂ ਕੀ ਕਰਾਂਗੇ, ਇੱਥੇ ਕੈਂਚੀ ਕਰਾਂਗੇ, ਆਹ ਪਿਛਲੇ ਤੋਂ ਆਪਾਂ ਡਿਲੀਟ ਕਰ ਦਾਂਗੇ। ਆਹ ਬਲੈਕ ਵਾਲਾ ਪਾਸਾ ਆ ਗਿਆ, ਆਪਾਂ ਇਹਨੂੰ ਵੀ ਡਿਲੀਟ ਕਰ ਦਾਂਗੇ। ਆਹ ਦੇਖੋ ਜੀ ਹੁਣ ਆਪਾਂ ਇਹਨੂੰ ਫਿਰ ਦੇਖਿਆ, ਦੇਖੋ ਅੱਜ ਜੋ ਵੀ ਤੁਹਾਡੀ ਗੇਮ ਸੀ ਉਹ ਕਿਸੇ ਵੀ ਕਾਰਡ ਰੈਡੀ ਹੋ ਚੁੱਕੀ ਦੇਖੋ ਜੀ।
ਇੱਥੇ ਆਇਆ ਵਾ ਟੇਪ ਦੀ ਕਾਰਡ, ਟੇਪ ਕਰਦੇ ਟੱਚ ਕਰਨੀ,
ਤੁਸੀਂ ਟੱਚ ਕਰਾ ਇੱਥੇ ਇਹ ਗੇਮ ਬਣ ਕੇ ਕਿੰਨੀ ਸੋਹਣੀ ਰੈਡੀ ਹੋ ਗਈ। ਹੁਣ ਆਪਾਂ ਮੈਂ ਚਾਹੁੰਦਾ ਵੀ ਇਹਦੇ ਪਿੱਛੇ ਬੈਕਗ੍ਰਾਉਂਡ ਤੇ ਕੋਈ ਹਲਕਾ ਜਿਹਾ ਮਿਊਜ਼ਿਕ ਲੱਗ ਜਾਏ। ਤੁਸੀਂ ਕੀ ਕਰਨਾ, ਆਪਣੇ ਮਿਊਜ਼ਿਕ ਦਾ ਸਾਈਨ ਬਣੇ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਮਿਊਜ਼ਿਕ ਤੇ ਤੁਸੀਂ ਡਾਊਨਲੋਡ ਕਰਨਾ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਇੱਥੇ ਆ ਜਾਣਾ, ਆਪਾਂ ਨੂੰ ਵਲੋਗ ਵਾਲਾ ਆਪਣਾ ਮਿਊਜ਼ਿਕ ਹੈ, ਜਾਂ ਤੁਸੀਂ ਪੋਪ ਲਗਾ ਲਓ ਜਾਂ ਡੈਮਿਨ ਕਰੋ। ਮੈਂ ਆਹ ਮੰਨ ਲਿਆ ਇਹਦੇ 'ਚ ਮੈਂ ਕੋਈ ਮਿਊਜ਼ਿਕ ਲੈਣਾ ਚਾਹੁੰਦਾ, ਪਹਿਲਾਂ ਮੈਂ ਇੱਥੇ ਸੁਣੂੰਗਾ ਵੀ ਕਿਹੜਾ ਮਿਊਜ਼ਿਕ ਕਿੱਦਾਂ ਦਾ ਵਾ, ਹੈ ਨਾ। ਤਾਂ ਮੰਨ ਕੇ ਚਲੋ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੱਸਦਾ ਪਿਆ ਵਾਂ, ਇਹ ਜਿਹੜਾ ਮੈਂ ਮਿਊਜ਼ਿਕ ਮੰਨ ਕੇ ਚਲੋ ਮੈਂ ਇਹੀ ਲਗਾ, ਹੈ ਨਾ। ਮੈਂ ਇਹਦੇ ਸ਼ੁਰੂ 'ਤੇ ਕਲਿੱਕ ਕਰਾਂਗਾ, ਉਹ ਮਿਊਜ਼ਿਕ ਇੱਥੇ ਮੈਂ ਘਟਾ ਵਧਾ ਵੀ ਸਕਦਾ ਵਾਂ। ਮੰਨ ਲਓ ਮੈਨੂੰ ਥੋੜ੍ਹਾ ਜਿਹਾ ਘੱਟ ਕਰ ਦੇਣਾ, ਇੱਦਾਂ ਆ ਇੰਨਾ ਕੁ ਰੱਖਦਾ ਮੈਂ, ਯਾਨੀ ਕਿ ਦਸ ਕਰ ਦੇਣਾ ਮੈਂ, ਇਹਨੂੰ ਯੈਸ ਕਰ ਦੇਣਾ। ਆਹ ਮਿਊਜ਼ਿਕ ਦੇਖੋ ਮੇਰਾ ਜਿਹੜਾ ਸੀਗਾ ਉਹ ਮੇਰਾ ਇੱਥੇ ਰੱਖ ਕੇ ਰੈਡੀ ਹੋ ਗਿਆ ਵਾ। ਤੁਸੀਂ ਇਹਨੂੰ ਅੱਗੇ ਵਧਾ ਵੀ ਸਕਦੇ ਹੋ, ਥੋੜ੍ਹਾ ਜਿਹਾ ਇਹਨੂੰ ਵਧਾਉਣਾ ਚਾਹੁੰਦੇ ਤੁਸੀਂ ਮਿਊਜ਼ਿਕ ਨੂੰ, ਇੱਥੇ ਕਲਿੱਕ ਕਰੋ ਅਤੇ ਇਹ ਆਟੋਮੈਟਿਕ ਹੀ ਅੱਗੇ ਵੱਧ ਜਾਏਗਾ ਜੀ ਇਹ, ਠੀਕ ਹੈ ਜੀ। ਆਪਾਂ ਇਹਨੂੰ ਅੱਗੇ ਤੱਕ ਲੈ ਗਏ, ਅੱਗੇ ਤੱਕ ਲੈ ਜਾਣ ਤੋਂ ਬਾਅਦ ਆਪਾਂ ਇਹਨੂੰ ਓਕੇ ਕਰਾਂਗੇ। ਇੱਥੇ ਉੱਪਰ ਐਕਸਪੋਰਟ ਲਿਖਿਆ ਵਾ, ਆਪਾਂ ਇਹਨੂੰ ਐਕਸਪੋਰਟ ਫਾਈਲ ਨੂੰ ਆਪਾਂ ਐਕਸਪੋਰਟ ਕਰ ਲਾਂਗੇ। ਆਪਾਂ ਇੱਥੇ ਗਏ, ਆਪਾਂ ਇੱਥੇ ਗਏ, ਇੱਥੇ ਐਕਸਪੋਰਟ ਲਿਖਿਆ ਵਾ, ਆਪਾਂ ਇੱਥੇ ਐਕਸਪੋਰਟ ਕਰ ਲਾਂਗੇ। ਹੁਣ ਇਹ ਜਿਹੜੀ ਫਾਈਲ ਆ ਤੁਹਾਡੀ, ਇਹ ਜਿਹੜੀ ਐਕਸਪੋਰਟ ਹੋ ਕੇ ਤੁਹਾਡੀ ਗੈਲਰੀ ਦੇ ਵਿੱਚ ਆਟੋਮੈਟਿਕ ਇਹ ਸੇਵ ਹੋ ਜਾਏਗੀ। ਫਿਰ ਤੁਸੀਂ ਕੀ ਕਰਨਾ ਵਾ, ਥੋੜ੍ਹਾ ਬਹੁਤਾ ਇਹਨੂੰ ਬਸ YouTube ਦੇ ਉੱਤੇ ਤੁਸੀਂ ਜਾ ਕੇ ਆਪਣਾ ਇਹਨੂੰ ਅਪਲੋਡ ਕਰ ਦੇਣਾ। ਬਸ ਕੀ ਹੈ ਵੀ ਜਦੋਂ ਤੁਸੀਂ ਇਹਦੇ ਵਿੱਚ ਐਡੀਟਿੰਗ ਕਰੋਗੇ, ਵੋਇਸ ਥੋੜ੍ਹੀ ਜਿਹੀ ਆਪਣੀ ਦੇਣੀ ਹੈ ਇਹਦੇ ਪਿੱਛੇ ਬੈਕਗਰਾਉਂਡ 'ਤੇ, ਜਿਹੜਾ ਇਹਦੀ ਮਿਊਜ਼ਿਕ ਚੱਲਦਾ ਪਿਆ ਵਾ ਉਹ ਮਿਊਜ਼ਿਕ ਵੀ ਨਹੀਂ ਦੇਣਾ ਹੈਗਾ ਤੁਸੀਂ, ਅਤੇ ਨਾ ਹੀ ਤੁਸੀਂ ਉਹ ਜੋ ਉਹ ਬੋਲਦਾ ਵਾ ਹੈ ਨਾ ਕਾਰਟੂਨ ਜਾਂ ਤੁਸੀਂ ਉਹ ਵੀ ਨਹੀਂ ਬੋਲਣ ਦੇਣਾ ਹੈਗਾ। ਸੋ ਤੁਸੀਂ ਸਿਰਫ ਆਪ ਹੀ ਬੋਲੀ ਜਾਣਾ, ਜਿਵੇਂ ਉਹ ਬੋਲਦਾ ਸੀਗਾ ਜੇ 'ਤੇ ਟੱਚ ਕਰੋ, ਤੁਸੀਂ ਜੇ 'ਤੇ ਟੱਚ ਕਰੀ ਜਾਣਾ, ਉੱਤੇ ਟੱਚ ਕਰੀ ਜਾਣਾ। ਇੱਦਾਂ ਇਹ ਬਹੁਤ ਸੋਹਣੀ ਬਣ ਜਾਏਗੀ ਇਹ ਫਾਈਲ ਤੁਹਾਡੀ। ਇਹ ਫਾਈਲ ਬਣ ਜਾਣ ਤੋਂ ਇਹ ਗੈਲਰੀ 'ਚ ਜਾਏਗੀ ਅਤੇ ਗੈਲਰੀ 'ਤੇ ਜਾਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦਾ ਇਹ ਜਿਹੜੀ ਫਾਈਲ ਕਿੱਦਾਂ ਦੀ ਬਣੇਗੀ। ਹੁਣ ਦੇਖੋ, ਵੀਡੀਓ ਐਡੀਟਿੰਗ ਕਰਨ ਤੋਂ ਬਾਅਦ ਮੈਂ ਤੁਹਾਨੂੰ ਆਪਣੀ ਗੈਲਰੀ ਦੇ ਵਿੱਚ ਲੈ ਕੇ ਜਾਂਦਾ। ਗੈਲਰੀ ਦੇ ਵਿੱਚ ਲੈ ਕੇ ਗਿਆ, ਦੇਖੋ ਉਹ ਜਿਹੜੀ ਸੀ ਆ ਇੱਥੇ ਸੇਵ ਹੋ ਚੁੱਕੀ ਹੈ। ਮੈਂ ਤੁਹਾਨੂੰ ਦਿਖਾ ਦੇਣਾ, ਪਲੇ ਕਰਕੇ ਦਿਖਾਉਂਦਾ। ਦੇਖੋ ਆ ਇੱਦਾਂ ਦੀ ਹੋ ਗਈ। ਦੇਖੋ ਇੱਕ ਵਾਰੀ ਸੁਣੋ ਇਹਨੂੰ, ਮਾੜਾ ਟੱਚ ਕਰਨ ਨੂੰ ਤੁਸੀਂ ਕਿਸੇ ਦੀ ਟੱਚ ਕਰਦਾ ਇੱਥੇ ਬੋਲੀ ਜਾਣਾ ਇਸ ਨਾ ਇੱਥੇ ਇਸ, ਠੀਕ ਆ, ਇਸ। ਦੇਖੋ ਜੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵਾ ਵੀ ਤੁਸੀਂ ਇਸ ਵੀਡੀਓ ਨੂੰ ਤੁਸੀਂ ਇਸ ਤਰੀਕੇ ਨਾਲ ਤੁਸੀਂ ਐਡਿਟ ਕਰ ਲੈਣਾ। ਜਿਹੜਾ ਜਿਹੜਾ ਪਾਰਟ ਕੱਟਣ ਵਾਲਾ ਵਾ ਉਹ ਮੈਂ ਤੁਹਾਨੂੰ ਕੱਟ ਕੇ ਦਿਖਾਦਾ ਵਾ ਵੀ ਤੁਸੀਂ ਇਸ ਪਾਰਟ ਨੂੰ ਕਿਸ ਤਰ੍ਹਾਂ ਕੱਟ ਕੇ ਤੁਸੀਂ ਅਲੱਗ ਰੱਖ ਦੇਣਾ, ਤੇ ਜਿਹੜਾ ਪਾਰਟ ਆਪਾਂ ਨੂੰ ਚਾਹੀਦਾ ਆਪਾਂ ਉਹੀ ਪਾਰਟ ਆਪਾਂ ਇਹਦੇ ਵਿੱਚ ਰੱਖਣਾ ਵਾ। ਤੇ ਉਹਦੇ ਵਿੱਚ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਤੁਸੀਂ ਬੈਕਗਰਾਉਂਡ ਮਿਊਜ਼ਿਕ ਕੋਈ ਵੀ ਲਗਾ ਸਕਦੇ ਹੋ। ਤੇ ਜਿਵੇਂ ਮੈਂ ਦੱਸਿਆ ਸੀ ਨਾ, ਜਿਵੇਂ ਤੁਸੀਂ ਉੱਤੇ ਐਚ 'ਤੇ ਕਲਿੱਕ ਕਰਦੇ ਹੋ, ਐਚ 'ਤੇ ਕਲਿੱਕ ਕਰੀ ਜਾਣਾ ਵਾ ਹਨਾ, ਤੇ ਉਹਦੇ ਮਗਰ ਤੁਸੀਂ ਆਪਣੀ ਵੋਇਸ ਵੀ ਦੇਣੀ ਹੈ। ਜਿਵੇਂ ਤੁਸੀਂ ਟੱਚ ਕੀਤਾ ਐਚ ਐਚ, ਜਾਂ ਫਿਰ ਅਗਲੇ ਪੜਾਅ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਜਿਵੇਂ ਉਹਦੇ ਵਿੱਚ ਆਏ ਸੀ, ਤੁਸੀਂ ਇਕੱਲੇ ਜੇ ਦੇ ਉੱਤੇ ਹੀ ਤੁਸੀਂ ਮਤਲਬ ਵੀ ਜੇ ਅੱਖਰ ਨੂੰ ਹੀ ਤੁਸੀਂ ਮਤਲਬ ਵੀ ਉਹਦੇ ਵਿੱਚ ਉਹਦੇ ਟੱਚ ਕਰਨਾ ਵਾ, ਤਾਂ ਤੁਸੀਂ ਉਹਦੇ ਪਿੱਛੇ ਮਗਰ ਆਪਣੀ ਸਾਊਂਡ ਵੀ ਦੇਣੀ ਹੈ ਜੇ, ਜਾਂ ਫਿਰ ਬੋਲ ਸਕਦੇ ਜੇ ਫੋਰ ਜੱਗ ਹਨਾ, ਜੇ ਅਗਰ ਐਸ ਆਏਗਾ S for sun, S for ਇੱਦਾਂ ਮਤਲਬ ਤੁਸੀਂ ਟੱਚ ਕਰੀ ਜਾਣਾ ਵਾ ਜਿਵੇਂ ਜਿਵੇਂ ਉਹਦੇ ਵਿੱਚ ਦੱਸਿਆ ਵਾ। ਇਹਦੇ ਨਾਲ ਕੀ ਹੈ ਕਿ ਜਿਹੜੀ ਤੁਹਾਡੀ ਵੈਲਿਊ ਆ ਥੋੜ੍ਹੀ ਜਿਹੀ ਵੈਲਿਊ ਐਡ ਹੋ ਜਾਏਗੀ। YouTube ਖੁਦ ਕਹਿੰਦਾ ਵਾ ਜੇ ਤੁਸੀਂ ਕਿਸੇ ਵੀਡੀਓ ਨੂੰ ਤੁਸੀਂ ਚੱਕ ਕੇ ਤੁਸੀਂ ਆਪਣੀ ਵੈਲਿਊ ਐਡ ਕਰਦੇ ਹੋ ਤਾਂ ਉਹਦੇ 'ਤੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ। ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਮੈਂ ਵੀਡੀਓ ਅੱਜ ਦੱਸੀ ਆ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਸੀਂ ਕਿਵੇਂ ਉਹਨੂੰ ਐਡਿਟ ਕਰਨਾ ਵਾ, ਕਿਵੇਂ ਉਹਦੇ ਐਪਲੀਕੇਸ਼ਨ ਨੂੰ ਤੁਸੀਂ ਸਕਰੀਨ ਰਿਕਾਰਡਿੰਗ ਕਰ ਲੈਣੀ, ਸਕਰੀਨ ਰਿਕਾਰਡ ਤੋਂ ਬਾਅਦ ਕਿਵੇਂ ਐਡਿਟ ਕਰਨਾ, ਐਡਿਟ ਕਰਨ ਤੋਂ ਬਾਅਦ ਕਿਵੇਂ ਤੁਸੀਂ ਉਹਨੂੰ ਐਕਸਪੋਰਟ ਕਰਨਾ, ਐਕਸਪੋਰਟ ਕਰਕੇ ਤੁਸੀਂ ਆਪਣੇ YouTube channel ਦੇ ਉੱਤੇ ਅਪਲੋਡ ਕਰ ਦੇਣਾ ਵਾ। ਅਗਰ ਫਿਰ ਵੀ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ ਤਾਂ ਪਲੀਜ਼ ਤੁਸੀਂ ਮੈਨੂੰ Instagram ਦੇ ਉੱਤੇ ਫੋਲੋ ਕਰ ਲਓ ਜੀ। Instagram ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਕਮੈਂਟ ਦੇ ਨੀਚੇ ਤੁਸੀਂ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਮੈਂ ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਇੱਕ ਆਫਲਾਈਨ ਵਰਕਸ਼ਾਪ ਸ਼ੁਰੂ ਕਰ ਰਿਹਾ ਜੀ, ਜਿਹੜੀ ਮੇਰੀ ਚਾਰ ਤੋਂ ਲੈ ਕੇ ਛੇ ਘੰਟੇ ਦੀ ਵਰਕਸ਼ਾਪ ਹੋਏਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਵਾ ਤੇ ਵੀਡੀਓ ਨੂੰ YouTube, Facebook, Instagram ਦੇ ਉੱਤੇ ਤੁਸੀਂ ਅਪਲੋਡ ਕਿਵੇਂ ਕਰਨਾ ਵਾ। ਅਗਰ ਤੁਸੀਂ ਉਹ ਵਰਕਸ਼ਾਪ ਮੇਰੀ ਜੁਆਇਨ ਕਰ ਲੈਂਦੇ ਹੋ ਤੇ ਉਹ ਚਾਰ ਚੀਜ਼ਾਂ ਜਿਹੜੀਆਂ ਮੇਨ ਚਾਰ ਚੀਜ਼ਾਂ ਨੇ, ਦੇਖੋ ਤੁਸੀਂ ਕਿਸੇ ਵੀ ਪਲੇਟਫਾਰਮ ਤੋਂ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਇਹ ਚਾਰ ਚੀਜ਼ਾਂ ਦਾ ਤੁਹਾਨੂੰ ਆਉਣਾ ਬਹੁਤ ਹੀ ਜ਼ਰੂਰੀ ਆ। ਅਗਰ ਤੁਹਾਨੂੰ ਇਹ ਚਾਰ ਚੀਜ਼ਾਂ ਆਉਣਗੀਆਂ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਸੀਂ ਮਾਰ ਨਹੀਂ ਖਾਓਗੇ। ਸੋਸ਼ਲ ਮੀਡੀਆ ਤੋਂ ਤੁਸੀਂ ਬਹੁਤ ਹੀ ਵਧੀਆ ਘਰੇ ਬੈਠੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਲਓ ਜੀ। ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਇਹ ਜਿਹੜੀ ਵਰਕਸ਼ਾਪ ਆ ਇੱਕ ਦਿਨ ਦੀ ਉਹ ਹੋਏਗੀ। ਜਿਹੜਾ ਲੰਚ ਹੋਏਗਾ, ਬ੍ਰੇਕਫਾਸਟ ਹੋਏਗਾ, ਉਹ ਸਾਰਾ ਸਾਡੀ ਟੀਮ ਵੱਲੋਂ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੀ ਵਰਕਸ਼ਾਪ ਲਗਾ ਲੈਂਦੇ ਹੋ ਤਾਂ ਤੁਹਾਨੂੰ ਮੈਂ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।